ਮੈਂ ਕੇਵਲ ਸਿੰਘ ਖਾਟਕੜ, ਪ੍ਰਧਾਨ NRI ਸਭਾ ਨਵਾਂ ਸ਼ਹਿਰ। ਕਿਉਂਕਿ NRI ਦਾ ਮੈਟਰ ਹੈ ਇਹ, ਇਸ ਕਰਕੇ ਸਾਨੂੰ ਇਨਫੋਰਮ ਹੋਇਆ ਸੀਗਾ। ਇਨਫੋਰਮ ਕਰਕੇ ਅਸੀਂ ਇੱਥੇ ਆਏ ਹਾਂ। ਇਹ ਜਿਹੜਾ ਧੱਕਾ NRIs ਦੇ ਨਾਲ, ਉਹ ਲੜਕੀ ਦੇ ਨਾਲ ਹੋਇਆ, ਇਹ ਬਹੁਤ ਜ਼ਿਆਦਤੀ ਆ ਔਰ ਇਹਨੂੰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹ ਇਕੱਲਾ ਨਹੀਂ ਕਿ ਲੈ ਵੀ ਜੇ ਮੈਂ ਵੀ NRI ਹਾਂ, ਅਸੀਂ ਇੱਥੇ ਆ ਕੇ ਵਸਦੇ ਹਾਂ। ਅਸੀਂ ਤਾਂ ਲੋਕਾਂ ਨੂੰ ਇਹ ਕਹਿੰਦੇ ਹਾਂ ਵੀ ਲੈ ਜੇ ਤੁਸੀਂ ਇੱਥੇ ਆਓ, ਆਪਣਾ ਪੈਸਾ ਇਨਵੈਸਟ ਕਰੋ ਤਾਂ ਕਿ ਲੋਕਾਂ ਨੂੰ ਫਾਇਦਾ ਹੋਵੇ, ਨੌਕਰੀ ਮਿਲੇ, ਸਭ ਕੁਝ ਕਰੇ। ਬੇਨਤੀ ਕਰਦਾ ਵੀ ਅੱਜ ਆਪਾਂ ਉੱਠਣਾ ਨਹੀਂਗਾ, ਇਨਸਾਫ ਦਵਾ ਕੇ ਉੱਠਣਾ। ਜੋ ਮਰਜ਼ੀ ਸਾਨੂੰ ਕਰਨਾ ਪਵੇ, ਦਿਨ ਪਰ ਰਾਤ ਵੀ ਇੱਥੇ ਰਹਿਣਾ ਪਵੇ, ਕੋਈ ਏਡੀ ਗੱਲ ਨਹੀਂ ਗੀ।
ਸਰ, ਮੇਰਾ ਨਾਂ ਹੈਗਾ ਕੁਲਵਿੰਦਰ ਬਿੱਟੂ, ਕਾਂਗਰਸ ਦਾ ਮੈਂ ਅਹੁਦੇਦਾਰ ਹਾਂ। ਤੇ ਧਰਨਾ ਇਸ ਗੱਲ ਦਾ ਦੁੱਖ ਦੀ ਗੱਲ ਆ ਕਿ ਅੱਜ 6 ਦਿਨ ਹੋ ਗਏ, ਕੁੜੀ ਸੀ ਜਿਹੜੀ ਉਹ ਉੱਥੋਂ ਬਾਹਰੋਂ ਆਈ ਸੀ USA ਤੋਂ, ਉਹਦੀ ਭੇਤਭਰੀ ਦੀ ਹਾਲਤ ਦੇ ਵਿੱਚ ਉਹਦੀ ਮੌਤ ਹੋਈ ਆ। ਮੌਤ ਇੱਦਾਂ ਹੋਈ ਆ ਵੀ ਉਹਦਾ ਬੱਚਾ ਵੀ ਉਹਦੇ ਨਾਲ ਪਿਆ ਸੀ ਰਾਤ ਨੂੰ। ਦੇਖੋ ਸਹੁਰਿਆਂ ਨੇ ਕਿੰਨੀ ਪਲਾਨ ਨਾਲ ਬੱਚਾ ਰਾਤ ਨੂੰ 2 ਵਜੇ ਠਾਲ ਕੇ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਪਰਿਵਾਰ ਤੋਂ ਇਸ ਗੱਲ ਦਾ ਪਤਾ ਲੱਗਾ ਵੀ ਪਹਿਲਾਂ ਇਹਦੇ ਘਰ ਵਾਲੇ ਨਾਲ ਇਹਦੀ ਬਣਦੀ ਨਹੀਂ ਸੀ। ਕੁੜੀ ਦੇ ਨਾਂ ਪਹਿਲਾਂ ਇੰਸ਼ੋਰੈਂਸਾਂ ਕਰਾਈਆਂ, ਪੈਸੇ ਪੂਸੇ ਨਾਲ ਜਮ੍ਹਾਂ ਕਰਾਏ, ਹੋਰ ਉਹਦੇ ਨਾਂ ਕਈ ਤਰ੍ਹਾਂ ਦੀਆਂ FDਆਂ, ਜਿੱਦਾਂ ਅਸੀਂ ਆਮ ਸੁਣਦੇ ਹੀ ਆ ਵੀ ਪੈਸੇ ਦੇ ਲਾਲਚ ਨੂੰ ਉੱਧਰ ਤਾਂ ਉਹਨ ਕੀਤਾ ਨਹੀਂ ਇਹ ਕੰਮ, ਤੇ ਇੱਧਰ ਹੁਣ ਪੈਸੇ ਦੇ ਕੇ ਜਿਹੜਾ NRI ਸੀ ਬਾਹਰ ਇਹਨਾਂ ਦਾ ਜਵਾਈ, ਤੇ ਕੁੜੀ ਦਾ ਸਾਫ਼ ਮਰਡਰ ਕਰਾਤਾ। ਹੁਣ ਪੁਲਿਸ ਕਹੀ ਜਾਂਦੀ ਆ ਵੀ ਅਸੀਂ 174 ਦੀ ਕਾਰਵਾਈ ਕੀਤੀ ਆ। ਮੈਂ ਪੁਲਿਸ ਵਾਲਿਆਂ ਤੋਂ, DSP ਸਾਹਿਬ ਤੋਂ ਜਾਂ SHO ਤੋਂ ਪੁੱਛਣਾ ਚਾਹਨਾ ਵੀ 174 ਦੀ ਕਾਰਵਾਈ ਤਾਂ ਹੁੰਦੀ ਜੇ ਨੈਚੁਰਲ ਹੋਵੇ। ਮਾਨਯੋਗ ਸੁਪਰੀਮ ਕੋਰਟ ਦੇ ਹਦਾਇਤਾਂ ਆ ਵੀ ਜੇ ਪਰਿਵਾਰ ਬਿਆਨ ਦਿੰਦਾ, ਜੇ ਉਹਨਾਂ ਨੂੰ ਲੱਗਦਾ ਕੋਈ ਉਹਨਾਂ ਦੇ ਵਿੱਚ ਕੋਈ ਕਿਸੇ ਦਾ ਵੀ ਮਾਮਲਾ ਕੋਈ ਦਰਜ ਹੋਣ ਦੀ ਹੈਗੀ ਆ, ਤਾਂ ਪਹਿਲਾਂ ਉਹਦਾ ਮਾਮਲਾ ਦਰਜ ਕੀਤਾ ਜਾਵੇ। ਇਸ ਪੁਲਿਸ ਨੇ, ਸੁਲਤਾਨਪੁਰ ਲੋਧੀ ਦੀ ਪੁਲਿਸ ਨੇ ਹਲੇ ਤੱਕ 6 ਦਿਨ ਕੁੜੀ ਅੱਜ ਉਹਦੀ ਦੇਖੋ ਬੋਡੀ ਕਿੱਦਾਂ ਰੁਲਦੀ ਆ, 6 ਦਿਨ ਹੋ ਗਏ ਉਹ ਫਰੀਜ਼ਰ ਦੇ ਵਿੱਚ ਪਈ ਆ, ਇਹਨਾਂ ਦਾ ਹਲੇ ਵੀ ਅੰਦਰ ਦੀ ਆਤਮਾ ਨਹੀਂ ਜਾਗੀ। ਗੱਲ ਦਾ ਸਾਫ਼ ਸਾਫ਼ ਸ਼ਬਦਾਂ ਵਿੱਚ ਇਹ ਗੱਲ ਕਹਿਣੀ ਚਾਹੁੰਦੇ ਆ, ਅਗਰ ਇਹਨਾਂ ਨੇ FIR ਦਰਜ ਤਿੰਨਾਂ ਦੇ ਨਾ ਕੀਤੀ ਤਾਂ ਅਸੀਂ ਰੋਡ ਜਾਮ ਕਰਾਂਗੇ। ਇਹਦੀ
ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕਰ?
ਮੰਗ ਇਸ ਕਰਕੇ ਜਿਨ੍ਹਾਂ ਨੇ ਕੀਤਾ, ਇੱਕ ਦਾ ਸੱਸ ਸਹੁਰਾ ਆ, ਇੱਕ ਉਹਦਾ ਜਿਹੜਾ ਘਰ ਵਾਲਾ ਜਿਹਨੇ ਪ੍ਰੀ ਪਲਾਨ ਨਾ ਕਰਕੇ ਇਹ ਕੰਮ ਕੀਤਾ।
ਵਿਆਹ ਦਾ ਕਹਿ ਕੇ ਬੁਲਾਈ ਆ, ਵਿਆਹ ਹੈ ਨਹੀਂ ਸੀ ਇੱਥੇ 20।
ਤੇ ਕੁੜੀ ਨੂੰ ਇਹਨੇ ਬੜੇ ਢੰਗ ਨਾਲ ਕਿਹਾ ਵੀ ਇੱਥੇ ਵਿਆਹ ਆ, ਤੂੰ ਉੱਥੇ ਪਹੁੰਚ ਜਾ। ਇੱਧਰ ਹੀ ਨਹੀਂ ਪਹਿਲਾਂ ਤਿਆਰੀ ਕੀਤੀ ਉਹ ਸੀ। ਪੁਲਿਸ ਉਹਨਾਂ ਨੂੰ ਚੱਕ ਕੇ CI staff ਚ ਲਿਆਵੇ, ਆਪੇ ਸੱਚ ਦਾ ਸੱਚ, ਝੂਠ ਦਾ ਝੂਠ ਸਾਹਮਣੇ ਆ ਜਾਣਾ। ਇਹ ਉਹ ਪੁਲਿਸ ਵਾਲਾ ਕਹੀ ਜਾਂਦਾ ਤੂੰ ਬਿਆਨ, ਇਹਨਾਂ ਨੂੰ ਵਿਚਾਰਿਆਂ ਨੂੰ ਕਦੀ DSP ਕੋ ਤੋਰ ਦਿੰਦੇ ਆ, ਕਦੀ ਸਾਹਿਬ SSP ਕੋ ਤੋਰ ਦਿੰਦੇ ਆ, ਕਦੀ ਥਾਣੇਦਾਰ ਕੋ। ਕੀ ਇੰਨਾ ਹੀ ਮਾੜਾ ਹਾਲ ਹੋ ਗਿਆ ਕੁੜੀਆਂ ਦਾ?
ਕੌਣ ਇੱਥੇ NRI ਆਊਗਾ? ਕੌਣ ਇੱਥੇ ਪੈਸੇ ਲਾਊਗਾ? ਸਾਡਾ ਜਿਹੜਾ ਪੰਜਾਬ ਆ ਕਿੱਦਾਂ ਡਿਵੈਲਪ ਕਰੂਗਾ? ਅੱਜ ਜੇ ਸਾਡੀ ਇਕਨੋਮੀ ਖੜੀ ਆ, ਸਾਡੇ NRI ਭਰਾਵਾਂ ਦੇ ਸਿਰ ਤੇ ਖੜੀ ਆ। ਸਾਡੇ NRI ਭਰਾ ਇੱਧਰ ਆ ਕੇ ਇਨਵੈਸਟ ਕਰਦੇ ਪੈਸੇ, ਤਾਂ ਸਾਡਾ ਜਿਹੜਾ ਯੂਥ ਆ ਉੱਥੇ ਨੌਕਰੀਆਂ ਕਰਦਾ।
ਲਾਉਣ ਲਈ ਕਿਉਂ ਮਜਬੂਰ ਹੋਣਾ ਪਿਆ ਤੁਹਾਨੂੰ?
ਸਾਡੀ ਕੋਈ ਸੁਣਵਾਈ ਨਹੀਂ। ਨਾਲੇ ਤਾਂ ਮੇਰੀ ਕੁੜੀ ਮਾਰ ਦਿੱਤੀ, ਨਾਲੇ ਸਾਰਾ ਕੁਝ ਆਪੇ ਕਰ ਲਿਆ ਸਹੁਰਿਆਂ ਨੇ, ਤੇ ਨਾ ਕੋਈ ਕੁੜੀ ਦਾ ਕੋਈ ਇਹਨਾਂ ਨੇ ਮੌਕਾ ਚੈੱਕ ਕੀਤਾ ਕਿੱਦਾਂ ਕੁੜੀ ਮੁੱਕੀ ਆ ਕਿੱਦਾਂ ਨਹੀਂ, ਕੋਈ ਉਹਦਾ ਪ੍ਰੂਫ ਨਹੀਂ ਦੇਖਿਆ, ਕੋਈ ਉਹਦਾ ਪਾਸਪੋਰਟ ਨਹੀਂ ਚੈੱਕ ਕੀਤਾ। ਸਾਡੀ ਇਜਾਜ਼ਤ ਤੋਂ ਬਗੈਰ ਉਹਦਾ ਪੋਸਟਮਾਰਟਮ ਹੋ ਗਿਆ, ਉਹ ਵੀ ਅਨਲੀਗਲ ਨਾ ਹੋਇਆ, ਪੈਸੇ ਦੇ ਕੇ ਹੋਇਆ ਆ, ਪੈਸੇ ਦੇ ਕੇ ਸਾਰਾ ਕੁਝ ਕਰਾਇਆ ਗਿਆ ਆ। ਅਸੀਂ ਇਸ ਪੋਸਟਮਾਰਟਮ ਨੂੰ ਮੰਨਦੇ ਨਹੀਂ। ਅਸੀਂ ਬਹੁਤ ਤੰਗ ਆ, ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਦੁਬਾਰਾ ਪੋਸਟਮਾਰਟਮ ਦੀ ਮੰਗ ਕਰਦੇ ਹੋ?
ਦੁਬਾਰਾ ਅਸੀਂ ਕਰਦੇ ਹਾਂ, ਅਸੀਂ ਆਪ ਕਰਾਉਣਾ ਦੁਬਾਰਾ ਪੋਸਟਮਾਰਟਮ, ਦੁਬਾਰਾ ਕਰਾਉਣਾ ਸੀ ਸਾਰਾ ਕੁਝ। ਸਾਨੂੰ ਇਹਨਾਂ ਤੇ ਯਕੀਨ ਨਹੀਂ ਹੈਗਾ।
ਕਿੰਨੇ ਚਿਰ ਪਹਿਲਾਂ ਵਿਆਹ ਹੋਇਆ ਤੇ ਮਤਲਬ ਕੀ ਰਿਲੇਸ਼ਨਸ਼ਿਪ ਕਿੱਦਾਂ ਚੱਲ ਰਿਹਾ ਸੀ ਉਹਨਾਂ ਦਾ ਆਪਸ 'ਚ?
ਵਿਆਹ ਹੋਇਆ ਸੀ ਉਹਦਾ 10 ਤਰੀਕ 12ਵਾਂ ਮਹੀਨਾ 2016, 16 ਦੇ ਵਿੱਚ ਵਿਆਹ ਹੋਇਆ ਸੀ। ਪਹਿਲਾਂ ਠੀਕ ਸੀ, ਬਹੁਤ ਵਧੀਆ ਸੀਗੇ। ਪਿਛਲੇ ਸਾਲ ਉਹ ਆਈ ਸੀ ਆਪਣੇ ਬ੍ਰਦਰ ਦੇ ਵਿਆਹ ਤੇ, ਚਾਚੇ ਦੇ ਮੁੰਡੇ ਦੇ ਵਿਆਹ ਤੇ। ਉਦੋਂ ਬਾਅਦ ਚ ਜਾ ਕੇ ਪ੍ਰਾਹੁਣਾ ਬਹੁਤ ਉਹਨੂੰ ਪਰੇਸ਼ਾਨ ਕਰਨ ਲੱਗ ਪਿਆ, ਐਵਰੀ ਟਾਈਮ ਟੌਰਚਰ ਕਰਨ ਲੱਗ ਪਿਆ। ਉਹਨੂੰ ਕਹਿਣ ਲੱਗ ਪਿਆ ਮੈਨੂੰ ਡਿਵੋਰਸ ਦੇ ਦੇ, ਤੂੰ ਮੇਰੇ ਕੋਲ ਮੁੰਡਾ ਛੱਡ ਜਾ, ਤੂੰ ਚਲੇ ਜਾ, ਘਰ ਮੁੰਡੇ ਦੇ ਨਾਂ ਕਰਾ ਜਾ, ਪ੍ਰਾਪਰਟੀ ਸਾਰੀ ਮੁੰਡੇ ਦੇ ਨਾਂ ਕਰਾ ਜਾ। ਇਹਨਾਂ ਗੱਲਾਂ ਤੋਂ ਹੀ ਇੱਥੇ ਤੇ ਗੱਲ ਪਹੁੰਚ ਗਈ ਤੇ ਕੁੜੀ ਸਾਡੀ ਉਹਨਾਂ ਨੇ ਮਾਰ ਦਿੱਤੀ, ਪ੍ਰਾਪਰਟੀ ਦੀ ਖਾਤਰ ਮਾਰੀ ਹੈ।
ਸ਼ੰਕਾ ਕਿੱਦਾਂ ਉਤਪੰਨ ਹੁੰਦੀ ਹੈ ਕਿ ਵਾਕਿਆ ਉਹਦਾ ਮਰਡਰ ਹੋਇਆ?
ਸ਼ੰਕਾ ਉਹਦੇ ਸਾਨੂੰ ਫੇਸ ਤੋਂ ਹੁੰਦੀ ਆ, ਸ਼ਰੇਆਮ ਫੇਸ ਤੋਂ ਹੁੰਦੀ ਆ। ਸਾਨੂੰ ਫੋਟੋ ਪਾਈ ਆ, ਨਹੀਂ ਅਸੀਂ ਜਦ ਸਾਡੇ ਘਰ ਦੇ ਗਏ ਆ ਉਹਨਾਂ ਨੇ ਫੋਟੋ ਖਿੱਚ ਲਈ ਆ, ਸਾਡੇ ਕੋਲ ਫੋਟੋ ਆ, ਫੋਟੋ ਤੋਂ ਸਾਨੂੰ ਹੁੰਦੀ ਆ। ਨਾਲੇ ਪਹਿਲਾਂ ਵੀ ਲੜਾਈ ਝਗੜਾ ਚੱਲਦਾ ਸੀ ਕਰਕੇ ਅਸੀਂ ਸ਼ੋਰ ਆ ਵੀ ਸਾਡੀ ਕੁੜੀ ਦਾ ਉਹਨਾਂ ਨੇ ਮਰਡਰ ਕੀਤਾ।
ਮੰਗ ਕੀ ਕਰਦੇ ਹੋ ਹੁਣ?
ਮੰਗ ਅਸੀਂ ਇਨਸਾਫ ਦੀ ਕਰਦੇ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਪਰਚਾ ਹੋਣਾ ਚਾਹੀਦਾ, ਇਹ ਅੰਦਰ ਜੇਲ੍ਹ 'ਚ ਜਾਣੇ ਚਾਹੀਦੇ, ਉਮਰ ਕੈਦ ਹੋਣੀ ਚਾਹੀਦੀ ਆ ਮੁੰਡੇ ਨੂੰ ਵੀ, ਮੁੰਡੇ ਦੇ ਮਾਂ-ਬਾਪ ਨੂੰ ਵੀ।
ਮੈਂ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ ਜਮਹੂਰੀ ਕਿਸਾਨ ਸਭਾ ਪੰਜਾਬ। ਅੱਜ ਅਸੀਂ ਸੁਲਤਾਨਪੁਰ ਲੋਧੀ ਡੀਐਸਪੀ ਦਫ਼ਤਰ ਬੈਠੇ ਹਾਂ। ਇੱਥੇ ਨਾਨੋ ਮੱਲੀਆਂ ਪਿੰਡ ਦੀ ਲੜਕੀ ਆ, NRI ਕੁੜੀ। ਪਿਛਲੇ ਦਿਨਾਂ ਪਰਿਵਾਰ ਦਾ ਦੋਸ਼ ਆ ਵੀ ਉਹਦੇ ਸਹੁਰਿਆਂ ਨੇ ਉਹਦਾ ਕਤਲ ਕਰ ਦਿੱਤਾ। ਉਹਦੇ ਮਾਂ ਨੂੰ, ਬਾਪ ਨੂੰ, ਜਿਹੜੇ ਕਿ ਉਹ ਵੀ NRI ਆ, ਉਹਨਾਂ ਨੂੰ ਬਾਹਰੋਂ ਆਉਣ ਤੇ ਉਡੀਕਿਆ ਵੀ ਨਹੀਂ ਗਿਆ ਔਰ ਪਹਿਲਾਂ ਹੀ ਜਿਹੜਾ ਆ ਉਹਦਾ ਪੋਸਟਮਾਰਟਮ ਕਰਾ ਦਿੱਤਾ ਗਿਆ। ਪਰਿਵਾਰ ਨੂੰ ਪੂਰੀ ਸ਼ੱਕ ਆ ਵੀ ਪੁਲਿਸ ਜਿਹੜੀ ਆ ਉਹਨਾਂ ਦੀ ਮਦਦ ਕਰਦੀ ਆ। ਅਸੀਂ ਮੰਗ ਕਰਦੇ ਆ ਤੇ ਪਰਿਵਾਰ ਦੇ ਬਿਆਨਾਂ ਤੇ ਸਹੁਰੇ ਪਰਿਵਾਰ ਤੇ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਉਹਨਾਂ ਦੀ ਜਿਹੜੀ ਆ ਤਸੱਲੀ ਹੋਵੇ। ਕਰਦਾ ਆਪਣੀ ਜਥੇਬੰਦੀ ਵੱਲੋਂ ਤਾਂ ਸਾਰੇ ਧਰਨਾਕਾਰੀਆਂ ਵੱਲੋਂ ਵੀ ਜਿਹੜੇ ਦੋਸ਼ੀਆਂ ਦੇ ਖਿਲਾਫ ਬਣਦੀ ਉੱਤੇ ਪਰਚਾ ਦਰਜ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ।